ਵਾਕਾ ਵਿਰਾਸਤ ਮੁਤਾਬਕ ਕੁਰਸੀਨਾਮਾ ਦਰਜ ਹੋਏ ਪਟਵਾਰੀ ਹਲਕਾ ਵੱਲੋਂ ਪੇਸ਼ ਕੀਤਾ ਗਿਆ। ਪ੍ਰਾਰਥੀ ਪਰਮਜੀਤ ਕੌਰ ਵਿਧਵਾ ਮ੍ਰਿਤਕ ਮੇਵਾ ਸਿੰਘ ਵੱਲੋਂ ਮੌਤ ਸਰਟੀਫਿਕੇਟ ਪੇਸ਼ ਕੀਤਾ ਗਿਆ। ਨੰਬਰਦਾਰ ਵੱਲੋਂ ਕੁਰਸੀਨਾਮਾ ਤਸਦੀਕ ਨਾ ਹੋਣ ਕਾਰਨ ਇਹ ਇੰਤਕਾਲ ਵਿਰਾਸਤ ਨਾ ਮਨਜ਼ੂਰ ਕੀਤਾ ਜਾਂਦਾ ਹੈ। ਹੁਣ ਇਹ ਜਿਹੜਾ ਇੰਤਕਾਲ ਹੈ ਵਿਰਾਸਤ ਦਾ, ਇਹ ਉਹਨੇ ਦਰਖਾਸਤ ਦਿੱਤੀ ਸੀ ਦੋ ਜਣਿਆਂ ਦੇ ਨਾਂ ਪਰ ਦਰਜ ਕਰਨ ਸਾ ਚੜਾਇਆ, ਜਿਹਨੂੰ ਇਹਨਾਂ ਦੀ ਪਤਨੀ ਦੱਸਿਆ ਗਿਆ, ਤੇ ਇੱਕ ਪਰਮਜੀਤ ਕੌਰ ਪੁੱਤਰੀ ਮੇਵਾ ਸਿੰਘ ਪੁੱਤਰ ਜੋਗਿੰਦਰ ਸਿੰਘ ਇਹਨਾਂ ਦੀ ਬੇਟੀ ਦੱਸਿਆ ਗਿਆ ਜਿਹਨੇ। ਹੁਣ ਇਹ ਜਿਹੜੀ ਪ੍ਰਾਪਰਟੀ ਐਕਚੁਅਲ ਚ 19 ਕਨਾਲ 15 ਮਰਲੇ ਦੀ, ਇਹ ਦੋ ਭਾਈ ਆ ਇਹ, ਇਹਨਾਂ ਦਾ ਦੂਸਰੇ ਜਗੀਰ ਕੌਰ ਪਤਨੀ ਆਈ ਆ, ਦੂਸਰੇ ਵਿੱਚ ਉਹਦੀ ਪਤਨੀ ਆ ਗਈ ਗੁਰਦੇਵ ਕੌਰ ਜਿਹੜੀ ਮਰੀ ਹੋਈ ਦਿਖਾਤੀ, ਜਦ ਕਿ ਜੈਨੂਅਨ ਚ ਉਹ ਪਰਮਜੀਤ ਕੌਰ ਦੀ ਜੋ ਇਨਕੁਆਰੀਆਂ ਹੋਈਆਂ ਉਹ ਲਾਈਆਂ ਮੈਂ ਨਾਲ, ਉਹਦੀ ਮਾਤਾ ਜਗੀਰ ਕੌਰ ਆ। ਹੁਣ ਇੱਥੇ ਪਟਵਾਰੀ ਦੀ ਮਿਲੀ ਕਰਾ ਕੇ ਇੱਕ ਤਰਸੇਮ ਸਿੰਘ ਪੁੱਤਰ ਕਰਨੈਲ ਸਿੰਘ ਨਾਮ ਦੇ ਬੰਦੇ ਨੂੰ ਵੇਚ ਦਿੰਦੀ ਆ। ਜਦੋਂ ਇਹ ਸਾਰੇ ਇਨਸੀਡੈਂਟ ਦਾ ਸਾਡੇ ਮੇਵਾ ਸਿੰਘ ਜੀ ਨੂੰ ਪਤਾ ਲੱਗਦਾ ਹੈ, ਉਹਨਾਂ ਦੇ ਐਨਏ ਦੁਆਰਾ ਰਾਜੇ ਪੱਤਰ में प्रकाशित किया ਚੁੱਕਾ ਹੈ, ਇਹ ਮੁਖਿਆ ਮੁਖਤਿਆਰਨਾਮਾ ਆਮ ਖੰਡਨੀय ਹੈ। ਉਹ 30 ਦੀ 30 ਨੌ ਦੀ ਆ, ਉਹਦੇ ਪਰ ਵੀ ਨਹੀਂ ਹੋਇਆ, 17 ਨੌ ਦੀ ਆ, ਇਹਦੇ ਪਰ ਵੀ ਨਹੀਂ ਹੋਇਆ। ਹੁਣ ਸਾਡੀ ਤਾਂ ਇਹੀ ਮੰਗ ਆ ਵੀ ਡਿਪਟੀ ਕਮਿਸ਼ਨਰ ਸਾਹਿਬ, ਜੇਕਰ ਤੁਸੀਂ ਇਨਸਾਫ ਪਸੰਦ ਹੈਗੇ ਆ ਔਰ ਤੁਹਾਨੂੰ ਲੱਗਦਾ ਹੈ ਵੀ ਲੋਕਾਂ ਨਾਲ ਇਨਸਾਫ ਹੋਣਾ ਬਣਦਾ ਹੈ, ਤਾਂ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਚਾਹੇ ਤੁਹਾਡਾ ਪਟਵਾਰੀ ਆ ਚਾਹੇ ਕੋਈ ਆ।
ਔਰ ਨਾਲ ਦੀ ਨਾਲ ਹੀ ਇੱਕ ਸੈਕਿੰਡ,
ਕੈਮਰੇ ਕੂਮਰੇ ਸੈੱਟ ਕਰ ਲਓ ਭਾਈ ਇਹਨੂੰ।
ਕੀ ਹੋ ਗਿਆ?
ਨਹੀਂ, ਕੁਛ ਨਹੀਂ ਆ ਹੋਣਾ ਪਿਆ ਜੀ। ਸਾਡੇ ਕੋਲ ਛੋਟੇ ਛੋਟੇ ਤਾਂ ਮਸਲੇ ਹੁੰਦੇ ਆ ਕਦੇ ਕਦੇ। ਵੱਲੋਂ ਕੰਪਲੇਂਟ ਹੈਗੀ ਆ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਵੀ ਉਹ ਜ਼ਮੀਨ ਉਹ ਮਰਿਆ ਵਾ ਦਿਖਾ ਕੇ ਉਹ ਕਿਸੇ ਹੋਰ ਦੇ ਨਾਂ ਦੇ ਉੱਤੇ ਜ਼ਮੀਨ ਜਿਹੜੀ ਹੈਗੀ ਆ ਉਹ ਖਰੀਦ ਵੇਚ ਉਹਦੀ ਹੋ।
ਇਹ ਮਸਲਾ ਹੈਗਾ ਪਿੰਡ ਬੇਲੀ ਦੀ ਜ਼ਮੀਨ ਦਾ ਹੈ, ਜਿਹਦਾ ਹੱਦਬਸਤ ਨੰਬਰ 6 ਆ। ਇਹਦੇ ਵਿੱਚ ਇਹ ਹੋਇਆ ਵੀ ਇੱਕ ਮੇਵਾ ਸਿੰਘ ਦੇ ਨਾਮ ਦੇ ਸਾਡੇ ਬੰਦੇ ਆ, ਇਹਨਾਂ ਦੀ ਇੱਕ ਪਰਮਜੀਤ ਕੌਰ ਦੀ ਔਰਤ ਨੇ ਇਹਨਾਂ ਨੂੰ ਮਰਿਆ ਹੋਇਆ ਘੋਸ਼ਿਤ ਕਰਕੇ 21/12/2024 ਦਾ ਡੈਥ ਸਰਟੀਫਿਕੇਟ ਲਾ ਕੇ ਇਹਨਾਂ ਦੀ ਜਿਹੜੀ 19 ਕਨਾਲ 15 ਮਰਲੇ ਜ਼ਮੀਨ ਆ ਇਹਨਾਂ ਦੇ ਭਾਈ ਨਾਲ ਸਾਂਝੀ, ਉਹਦਾ ਅੱਧਾ ਹਿੱਸਾ ਇਹਨਾਂ ਦਾ ਬਣਦਾ ਹੈ, ਉਹ ਆਪਣੇ ਨਾਂ ਗਲਤ ਇੰਦਰਾਜ ਦਰਜ ਕਰਕੇ ਵਿਰਾਸਤ ਦਾ ਇੰਤਕਾਲ ਕਰਕੇ ਆਪਣੇ ਨਾਂ ਟ੍ਰਾਂਸਫਰ ਕਰਾ ਲਈ। ਤੇ ਇਹ ਸਾਰਾ ਕੁਝ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਹੋਇਆ ਹੈ। ਇਹਦੇ ਬਾਰੇ ਜਿਹੜੀ ਪੜਤਾਲ ਆ ਉਹ ਐਸਡੀਐਮ ਸਾਹਿਬ ਰੋਪੜ ਦੁਆਰਾ ਸੰਜੀਵ ਕੁਮਾਰ ਜੀ ਦੁਆਰਾ ਕੀਤੀ ਗਈ ਸੀ, ਜਿਹਦੇ ਵਿੱਚ ਇਹ ਤੱਥ ਸਾਹਮਣੇ ਆਏ ਆ ਵੀ ਜਿਹੜੀ ਮੁਕੱਦਮਾ ਦਰਜ ਕਰਨਾ ਬਣਦਾ ਹੈ ਉਹ ਪਟਵਾਰੀ ਤੇ ਜਿਹੜੀ ਔਰਤ ਆ ਤੇ ਇੱਕ ਲੰਬੜਦਾਰ ਦੇ ਖਿਲਾਫ ਉਹਨਾਂ ਨੇ ਮੁਕੱਦਮੇ ਦੀ ਰਿਪੋਰਟ ਬਣਾਈ ਸੀਗੀ, ਜਿਹਦਾ ਰਿਪੋਰਟ ਦਾ ਨੰਬਰ 1120 ਮਿਤੀ 30 1100 ਮਿਤੀ, ਇੱਕ ਮਿੰਟ ਸੌਰੀ, ਨੰਬਰ ਪੱਤਰ ਨੰਬਰ ਆ ਤੇ 30/9/2025 ਨੂੰ ਉਹਨਾਂ ਨੇ ਪੜਤਾਲੀਆ ਰਿਪੋਰਟ ਬਣਾ ਕੇ ਇਹ ਡਿਪਟੀ ਕਮਿਸ਼ਨਰ ਸਾਹਿਬ ਨੂੰ ਭੇਜ ਦਿੱਤੀ ਸੀਗੀ, ਜਿਹਦੇ ਅਨੁਸਾਰ ਮੁਕੱਦਮਾ ਦਰਜ ਇਹਨਾਂ ਪਰ ਅੱਜ ਤੱਕ ਹੋਇਆ ਨਹੀਂ ਹੈਗਾ। ਰਿਪੋਰਟ ਦੇ ਅਨੁਸਾਰ ਹੋਣਾ ਬਣਦਾ ਤਾਂ ਇਹ ਆ, ਪਰ ਇਹ ਮਸਲਾ ਇੱਕ ਮਸਲਾ ਨਹੀਂ ਰੈਵਨਿਊ ਡਿਪਾਰਟਮੈਂਟ ਦਾ, ਜਿਹਦੇ ਨਾਲ ਜੋ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਹੋ ਰਿਹਾ ਰੋਪੜ ਦੇ ਵਿੱਚ, ਇੱਕ ਮਸਲਾ ਇਹਦੇ ਨਾਲ ਦਾ ਖਾਲਿਦਪੁਰ ਦਾ ਹੈ। ਉੱਥੇ ਵੀ ਇਦਾਂ ਹੀ ਹੋਇਆ। ਉੱਥੇ ਇੱਕ ਗਲਤ ਪਾਵਰ ਆਫ ਅਟਾਰਨੀ ਗਾਜ਼ੀਆਬਾਦ ਤੇ ਬਣ ਕੇ ਆਉਂਦੀ ਹੈ, ਜਿਹਦੇ ਵਿੱਚ ਬੰਦੇ ਨੂੰ ਜ਼ਮੀਨ ਵੇਚਣ ਦਾ ਅਧਿਕਾਰ ਹੈ ਨਹੀਂ ਤੇ ਉਹਦੀ ਖਸਰੇ ਨੰਬਰ ਪਾਵਰ ਅਟਾਰਨੀ ਦੇ ਵਿੱਚ ਹੋਰ ਆ ਤੇ ਉਹਦੀ ਵੀ ਰਜਿਸਟਰੀ ਰੋਪੜ ਮਾਲ ਸਬ ਰਜਿਸਟਰ ਦੁਆਰਾ ਕਰ ਦਿੱਤੀ ਜਾਂਦੀ ਆ ਤੇ ਕਿਸੇ ਨੇ ਇਹ ਨਹੀਂ ਦੇਖਿਆ ਵੀ ਉਹਦੇ ਵਿੱਚ ਖਸਰੇ ਨੰਬਰ ਹੋਰ ਆ ਜਾਂ ਅਧਿਕਾਰ ਹੈ ਨਹੀਂ ਰਾਈਟ ਜ਼ਮੀਨ ਵੇਚਣ ਦਾ, ਪਰ ਉਹ ਵੀ ਰਜਿਸਟਰੀ ਕਰਤੀ ਔਰ ਉਹਦੇ ਵਿੱਚ ਵੀ ਬੰਦਿਆਂ ਨੇ ਦਰਖਾਸਤ ਦਿੱਤੀ ਆ ਤੇ ਉਹਦੇ ਵਿੱਚ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਸਾਡੀ ਇਹ ਮੰਗ ਆ ਸੀਐਮ ਸਾਹਿਬ ਤੇ ਸੀਬੀਆਈ ਡਿਪਾਰਟਮੈਂਟ ਤੇ ਵਿਜੀਲੈਂਸ ਡਿਪਾਰਟਮੈਂਟ ਤੇ ਵੀ ਰੋਪੜ ਰੈਵਨਿਊ ਡਿਪਾਰਟਮੈਂਟ ਦੀ ਜਾਂਚ ਕਰਾਈ ਜਾਵੇ। ਇਹ ਤਾਂ ਇੱਕ ਦੋ ਮਸਲੇ ਆ, ਤੁਹਾਡੇ ਕੋਲ ਇਹਦੇ ਇਲਾਵਾ ਹੋਰ ਮਸਲੇ ਬਥੇਰੇ ਮਿਲਣੇ ਆ ਔਰ ਇਹ ਛੋਟੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਨਹੀਂ ਹੋ ਰਿਹਾ, ਕਿਉਂਕਿ ਇਹਦੇ ਵਿੱਚ ਉੱਚ ਅਧਿਕਾਰੀ ਡਿਪਾਰਟਮੈਂਟ ਦੇ ਮਿਲੇ ਹੋਇਆ ਮਾਲ ਮਹਿਕਮੇ ਦੇ, ਜੋ ਇਹ ਇਨਕੁਆਰੀਆਂ ਹੋਣ ਦੇ ਬਾਵਜੂਦ ਵੀ ਐਸਡੀਐਮ ਸਾਹਿਬ ਦੀ ਇਨਕੁਆਰੀ 30/9 ਦੀ ਹੋਈ ਆ, ਅੱਜ ਤੱਕ ਪਰਚਾ ਨਹੀਂ ਹੋਇਆ। ਇਹ ਦੂਸਰੇ ਮਸਲੇ ਦੇ ਵਿੱਚ ਇਨਕੁਆਰੀ ਵੀ ਹੋ ਚੁੱਕੀ ਆ, ਉਹ ਵੀ 9ਵੇਂ ਮਹੀਨੇ ਦੀ ਆ, ਉਹਦੇ ਵਿੱਚ ਵੀ ਪਰਚਾ ਨਹੀਂ ਹੋਇਆ। ਇਹ ਸਾਰਾ ਕੁਝ ਆਪਣੇ ਅਧਿਕਾਰੀਆਂ ਨੂੰ ਬਚਾਉਂਦੇ ਆ ਔਰ ਇਹ ਕਸੂਰ ਸਿਰਫ ਦੂਸਰੇ ਬੰਦਿਆਂ 'ਤੇ ਸਿੱਟਦੇ ਆ ਜਿਹੜੇ ਖਰੀਦਦਾਰ ਜਾਂ ਵੇਚਦਾਰ ਹੁੰਦੇ ਆ ਜਾਂ ਇੰਤਕਾਲ ਦਰਜ ਕਰਾਉਣੇ ਵਾਲੇ ਹੁੰਦੇ ਆ, ਜਦ ਕਿ ਇਹਨਾਂ ਦੀ ਇਨਵੋਲਵਮੈਂਟ ਵਿੱਚ ਪੂਰੀ ਆ। ਪਰਚਾ ਇਹਨਾਂ ਪਰ ਵੀ ਬਣਦਾ ਹੈ ਪੜਤਾਲੀਆ ਰਿਪੋਰਟ ਦੇ ਅਨੁਸਾਰ, ਪਰ ਇਹਨਾਂ ਨੇ ਅੱਜ ਤੱਕ ਕਿਸੇ ਪਰ ਵੀ ਪਰਚਾ ਨਹੀਂ ਦਰਜ ਕੀਤਾ। ਤੇ ਸਾਡੀ ਐਸਐਸਪੀ ਸਾਹਿਬ ਨੂੰ ਵੀ ਮੰਗ ਆ ਵੀ ਇਹ ਪੜਤਾਲੀਆ ਰਿਪੋਰਟ ਹੋ ਕੇ ਤੁਹਾਡੇ ਕੋਲ ਵੀ ਆਈ ਆ ਹੁਣ, ਤੇ ਤੁਸੀਂ ਵੀ ਕਾਰਵਾਈ ਕਰੋ, ਮੁਕੱਦਮਾ ਜੋ ਰਿਪੋਰਟ ਸਹੀ ਆ ਐਸਡੀਐਮ ਸਾਹਿਬ ਦੀ ਰਿਪੋਰਟ ਨੂੰ ਸਹੀ ਮੰਨ ਕੇ ਮੁਕੱਦਮਾ ਦਰਜ ਕਰੋ। ਔਰ ਐਸਸੀ ਕਮਿਸ਼ਨ ਆ ਜਿਹੜਾ, ਉਹਦੇ ਕੋਲ ਵੀ ਅਸੀਂ ਇਹ ਕੰਪਲੇਂਟ ਦਿੱਤੀ ਆ।
ਤੁਹਾਡੇ ਮੁਤਾਬਕ ਜਿਹੜਾ ਇਹ
ਹੁਣ ਤੱਕ ਇਹ ਮਾਮਲੇ ਦੇ ਵਿੱਚ ਸਮਝ ਆਇਆ ਹੈ, ਇਹ ਰੈਵਨਿਊ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਭੂ ਮਾਫੀਆ ਨਾਲ ਮਿਲ ਕੇ ਇਹ ਕੰਮ ਕਰ ਰਹੇ ਆ। ਇਸੇ ਕਰਕੇ ਭੂ ਮਾਫੀਆ ਦਿਨ ਪਰ ਦਿਨ ਜ਼ਮੀਨਾਂ ਵੇਚ ਰਿਹਾ ਹੈ। ਔਰ ਇਹਨਾਂ ਦੀਆਂ ਜਦੋਂ ਇਨਕੁਆਰੀਆਂ ਲੋਕ ਪਾਉਂਦੇ ਆ, ਪੜਤਾਲਾਂ ਪਾਉਂਦੇ ਆ, ਤਾਂ ਉਹ ਡਿਪਾਰਟਮੈਂਟ ਵਾਲੇ ਕੋਈ ਕਾਰਵਾਈ ਨਹੀਂ ਕਰਦੇ ਔਰ ਪੜਤਾਲਾਂ ਹੋਣ ਦੇ ਬਾਵਜੂਦ ਵੀ ਉਹ ਪੜਤਾਲਾਂ ਦਵਾ ਲਈਆਂ ਜਾਂਦੀਆਂ। ਇਸ ਕਰਕੇ ਮਾਲ ਮਹਿਕਮੇ ਨੂੰ ਆਪਾਂ ਇੱਥੇ ਕਹਿ ਸਕਦੇ ਆ ਵੀ ਉਹ ਵਿੱਚ ਕਸੂਰਵਾਰ ਆ ਜੇ ਉਹ ਬਚਾਉਂਦੇ ਆ, ਕਿਉਂਕਿ ਕਾਨੂੰਨ ਅਨੁਸਾਰ ਕੋਈ ਕਾਨੂੰਨ ਗਲਤ ਕੰਮ ਕਰਨ ਵਾਲੇ ਨੂੰ ਬਚਾਉਣੇ ਵਾਲਾ ਵੀ ਨਾਲ ਦਾ ਕਸੂਰਵਾਰ ਆ। ਇਸ ਕਰਕੇ ਤਾਂ ਸਾਡੀ ਮੰਗ ਆ ਵੀ ਜਿਹੜੇ ਵੀ ਮਾਲ ਮਹਿਕਮੇ ਦੇ ਅਧਿਕਾਰੀ ਇਹ ਇਨਕੁਆਰੀਆਂ ਹੋਣ ਤੇ ਬਾਅਦ, ਐਸਡੀਐਮ ਸਾਹਿਬ ਦੀ ਇਨਕੁਆਰੀ ਹੋਣ ਤੇ ਬਾਅਦ ਜਾਂ ਤਹਿਸੀਲਦਾਰ ਦੀਆਂ ਇਨਕੁਆਰੀਆਂ ਹੋਣ ਤੇ ਬਾਅਦ ਆਪਣੇ ਅਧਿਕਾਰੀਆਂ ਨੂੰ ਬਚਾ ਰਹੇ ਆ, ਉੱਚ ਅਧਿਕਾਰੀ, ਉਹ ਵਿੱਚ ਕਸੂਰਵਾਰ ਆ। ਉਹਨਾਂ ਪਰ ਸਾਡੀ ਮੰਗ ਆ ਵੀ ਇਹਨਾਂ ਪਰ ਨਾਲ ਪਰਚਾ ਹੋਣਾ ਚਾਹੀਦਾ।
ਇਹ ਮਾਮਲਾ
ਬਿਲਕੁਲ ਧਿਆਨ ਚ ਹੈ ਜੀ। ਜਦੋਂ 30/9 ਦੀ ਇਨਕੁਆਰੀ ਐਸਡੀਐਮ ਸਾਹਿਬ ਨੇ ਬਣਾ ਕੇ ਉਹਨਾਂ ਨੂੰ ਭੇਜੀ ਆ, ਤਾਂ ਕਿੱਦਾਂ ਨਹੀਂ ਹੋਊਗਾ ਵੀ ਉਹਨਾਂ ਦੇ ਧਿਆਨ 'ਚ ਨਹੀਂ ਹੈ। ਮੈਨੂੰ ਤਾਂ ਇਹ ਲੱਗਦਾ ਸ਼ਾਇਦ ਉਹਨਾਂ ਦੀ ਇਨਵੋਲਵਮੈਂਟ ਵੀ ਹੋ ਸਕਦੀ ਹੈ ਵੀ ਇਹ ਕਾਰਵਾਈ ਨਾ ਹੋਵੇ ਸਾਡੇ ਰੈਵਨਿਊ ਅਧਿਕਾਰੀਆਂ ਪਰ।
ਜਾਂ ਤੁਹਾਡੀ ਜ਼ਮੀਨ ਵਿਕੀ ਹੈ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਇਹ ਮੇਰੇ ਪਿਤਾ ਜੀ ਆ ਮੇਵਾ ਸਿੰਘ ਜੀ, ਇਹਨਾਂ ਦੇ ਨਾਂ ਤੇ ਜ਼ਮੀਨ ਹੈ ਜੀ ਪਿੰਡ ਬੇਲੀ 'ਚ, ਤੇ 19 ਕਨਾਲ ਕੁਛ ਮਰਲੇ ਜੀ। ਨਾਲ ਇਹਨਾਂ ਦੇ ਭਰਾ ਹੈ ਜੀ ਸੰਤੋਖ ਸਿੰਘ, ਅੱਧ ਦੇ ਮਾਲਕ ਹੈ। ਇੱਕ ਪਰਮਜੀਤ ਨਾਂ ਦੀ ਜੋ ਔਰਤ ਨੇ ਗਲਤ ਡੈਥ ਸਰਟੀਫਿਕੇਟ ਇਹਨਾਂ ਦਾ ਲਾ ਕੇ ਜੀ ਆਪਣੇ ਨਾਂ ਕਰਾ ਲਈ ਜੀ ਤੇ ਅੱਗੇ ਵੇਚਤੀ ਤਰਸੇਮ ਸਿੰਘ ਨੂੰ ਜੀ। ਜਦੋਂ ਅਸੀਂ ਉੱਥੇ ਆਪਣੀ ਜ਼ਮੀਨ 'ਚ ਗਏ ਜੀ, ਉੱਥੋਂ ਉਹ ਬੰਦਾ ਸਾਨੂੰ ਕਹਿੰਦਾ ਵੀ ਇਹ ਜ਼ਮੀਨ ਤਾਂ ਮੈਂ ਖਰੀਦ ਲਈ। ਉੱਥੋਂ ਸਾਨੂੰ ਪਤਾ ਲੱਗਿਆ, ਫਿਰ ਅਸੀਂ ਐਸਡੀਐਮ ਸਾਹਿਬ ਦੇ, ਡਿਪਟੀ ਕਮਿਸ਼ਨਰ ਸਾਹਿਬ ਦੇ ਦਰਖਾਸਤਾਂ ਦਿੱਤੀਆਂ ਜੀ। ਉਹਨਾਂ ਦੀ ਇਨਕੁਆਇਰੀ ਵੀ ਹੋਈ, ਪਰ ਕੋਈ ਕਾਰਵਾਈ ਨਹੀਂ ਹੋਈ ਜੀ ਪਟਵਾਰੀ ਵਿਰੁੱਧ ਜਾਂ ਕਿਸੇ ਹੋਰ ਜੋ ਵੀ ਵੇਚਣ ਖਰੀਦਣ ਵਾਲੇ ਤੇ ਜੀ, ਜਾਂ ਪਟਵਾਰੀ ਸਾਹਿਬ, ਲੰਬੜਦਾਰ ਜੋ ਵੀ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ।
ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਜੀ ਵੀ ਉਹਨਾਂ ਤੇ FIR ਹੋਵੇ ਜੀ, ਪੜਤਾਲ ਹੋਵੇ ਜੀ, ਉਹਨਾਂ ਨੂੰ ਕਰੇ ਜੀ। ਜਦੋਂ ਕਿ ਪਰਮਜੀਤ ਕੌਰ ਇਹਨਾਂ ਦੀ ਪੁੱਤਰੀ ਬਣ ਕੇ ਉਹ ਸਰਟੀਫਿਕੇਟ ਲਾਤਾ ਡੈਥ ਦਾ ਜੀ ਇਹਨਾਂ ਤੇ ਜਗੀਰ ਕੌਰ ਦੇ ਨਾਂ ਤੇ, ਉਹ ਸਾਰੇ ਗਲਤ ਹੈ ਜੀ।
ਝੂਠੀ ਪੁੱਤਰੀ ਬਣ ਗਈ ਨਾ।
ਹਾਂ, ਝੂਠੀ ਪੁੱਤਰੀ ਬਣੀ, ਹਾਂ ਜੀ।
ਠੀਕ ਹੈ।
ਮੇਰਾ ਤਾਂ ਤਰਸੇਮ ਸਿੰਘ ਹੈ ਜੀ। ਜ਼ਮੀਨ ਸਾਡੀ ਖਾਲੜ ਚ ਪੈਂਦੀ ਜੀ।
ਹੂੰ।
ਸਾਨੂੰ ਮੇਰਾ ਹਰੀ ਸਿੰਘ ਹੈ ਜੀ।
ਹੂੰ।
ਤੇ ਸਾਡੇ ਨਾਲ ਧੋਖਾ ਹੋਇਆ ਜੀ।
ਹੂੰ।
ਤੇ ਸਾਨੂੰ ਪਤਾ ਲੱਗਿਆ ਜੀ ਇੱਕ ਬੰਦੇ ਜ਼ਮੀਨ ਵਾਹੁਣ ਆ ਗਏ ਜੀ।
ਹੂੰ।
ਸਾਨੂੰ ਜਦੋਂ ਪਤਾ ਲੱਗਿਆ ਜੀ, 15 ਕਨਾਲ ਸਾਡੀ 15 ਮਰਲੇ ਜ਼ਮੀਨ ਆ ਜੀ।
ਹੂੰ। ਹੂੰ।
ਉਹ ਤੋਂ ਬਾਅਦ ਜੀ ਅਸੀਂ ਦਰਖਾਸਤ ਦਿੱਤੀ ਜੀ ਤਹਿਸੀਲਦਾਰ ਸਾਹਿਬ ਨੂੰ ਜੀ, ਐਸਡੀਐਮ ਸਾਹਿਬ ਨੂੰ ਜੀ, ਐਸਐਸਪੀ ਸਾਹਿਬ ਨੂੰ ਜੀ। ਸਾਡੇ ਕੋਈ ਕਾਰਵਾਈ ਨਹੀਂ ਹੋਈ।
ਹੂੰ। ਕੀ ਨਿਕਲਿਆ ਦਰਖਾਸਤਾਂ ਚ?
ਕੁਛ ਨਹੀਂ ਨਿਕਲਿਆ ਜੀ।
ਹੂੰ।
ਹਾਂ ਜੀ, ਕੋਈ ਕਾਰਵਾਈ ਨਹੀਂ ਹੋਈ ਜੀ।
ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਬਸ ਸਾਡਾ ਹੱਕ ਮਿਲਣਾ ਚਾਹੀਦਾ ਜੀ।
ਹੂੰ।
ਹਾਂ ਜੀ, ਉਹਨਾਂ ਬੰਦੇ ਕਾਰਵਾਈ ਬਣਾਉਣੀ ਚਾਹੀਦੀ ਜੀ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਜੀ।
ਜ਼ਮੀਨ ਤੁਹਾਡੇ ਕੋਲ ਆ?
ਹਾਂ ਜੀ, ਕਬਜ਼ਾ ਸਾਡੇ ਜੀ ਕੋਲੇ ਜੀ, 70 ਸਾਲ ਹੋ ਗਏ ਜੀ।
ਮਸਲਾ ਨਾ ਅਸਲ 'ਚ ਨਾਇਬ ਸਾਹਿਬ ਦੇ ਕੋਲ ਸੀਗਾ, ਰਿਪੋਰਟ ਵੀ ਕਰਤੀ ਸੀ, ਸਾਰਾ ਕੁਝ ਉਹਨਾਂ ਨੇ ਕੀਤਾ ਵੀ ਆ। ਡੀਐਸਪੀ ਨੂੰ ਵੀ ਲਿਖ ਕੇ ਭੇਜਿਆ ਸੀਗਾ ਕਿ ਆਹ ਇੰਤਕਾਲ ਜਿਹੜਾ ਗਲਤ ਹੋ ਗਿਆ। ਉਸ ਟਾਈਮ ਜਦੋਂ ਹੋਇਆ ਸੀ ਨਾ ਇੰਤਕਾਲ, ਜਿੰਨਾ ਕੁ ਮੈਨੂੰ ਪਤਾ ਹੈ, ਕਿਉਂਕਿ ਮੇਰੇ ਕੋਲ ਨਹੀਂ ਹੈਗਾ ਪਿੰਡ ਇਹ, ਉਹਨਾਂ ਕੋਲ ਆ। ਉਹਨਾਂ ਨੇ ਰਿਪੋਰਟ ਵੀ ਭੇਜੀ ਸੀ ਡੀਐਸਪੀ ਸਾਹਿਬ ਨੂੰ ਕਿ ਆਹ ਸਾਡੇ ਕੋਲ ਇੰਤਕਾਲ ਜਿਹੜਾ ਵੀ ਗਲਤ ਦੋ ਵਾਰੀ ਹੋ ਗਿਆ, ਆਹ ਬੰਦੇ ਨੇ, ਜਨਾਨੀ ਕੋਈ ਲੇਡੀ ਨੇ ਕਰਾਇਆ ਸੀਗਾ ਉਹਦਾ।
ਪਰਮਜੀਤ ਕੌਰ।
ਹਾਂ, ਉਹਦਾ ਨਾਮ ਵੀ ਲਿਖ ਕੇ ਭੇਜਿਆ ਸੀ ਵੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜ਼ਿਆਦੇ ਤਾਂ ਉਹਨਾਂ ਨੂੰ ਪਤਾ ਹੈ, ਨਾਇਬ ਸਾਹਿਬ ਨੂੰ ਪਤਾ ਇਸ ਕੇਸ ਬਾਰੇ।
ਹੂੰ। ਨਹੀਂ, ਜੇ ਰਿਪੋਰਟ ਬਣੇਗੀ, ਉਹ ਸਾਬਤ ਹੋ ਗਿਆ ਤੁਹਾਡੇ ਕੋਲ ਵੀ ਗਲਤ ਹੈ।
ਉਹ ਅਸੀਂ ਨਹੀਂ, ਸਾਡੇ ਕੋਲ ਨਹੀਂ, ਇਹ ਡੀਸੀ ਸਾਹਿਬ ਕੋਲ ਚਲ ਗਈ ਸੀ ਅੱਗੇ। ਐਸਡੀਐਮ ਸਾਹਿਬ ਨੇ ਇਨਕੁਆਇਰੀ ਕੀਤੀ ਹੈ, ਅੱਗੇ ਡੀਸੀ ਸਾਹਿਬ ਕੋਲ ਚਲ ਗਈ ਸੀ ਰਿਪੋਰਟ।
ਅੱਛਾ।
ਐਸਡੀਐਮ ਸਾਹਿਬ ਨੇ ਇਨਕੁਆਇਰੀ ਕਰਕੇ ਹੁਣ ਮੇਰਾ ਖਿਆਲ ਐਸਸੀ ਕਮਿਸ਼ਨ ਦੇ ਵਿੱਚ ਵੀ ਸ਼ਾਇਦ ਉਹ ਗਈ ਆ, ਬੰਦੇ ਗਏ ਆ, ਜਿੰਨਾ ਕੁ ਮੈਨੂੰ ਪਤਾ।
ਹੂੰ।
ਐਸਸੀ ਕਮਿਸ਼ਨ ਦੇ ਕੋਲੋਂ ਵੀ ਆਈ ਹੈ, ਪੁਲਿਸ ਕੋਲੋਂ ਰਿਪੋਰਟ ਲਈ, ਉਧਰ ਚੱਲ ਰਹੀ ਹੈ ਮੇਰਾ ਖਿਆਲ ਇਨਕੁਆਇਰੀ, ਕੀ ਬਣਿਆ I don't know.
ਅੱਛਾ, ਪਰ ਇਹ ਤੁਹਾਡੇ ਫਿਰ ਤਹਿਸੀਲ ਦੇ ਵਿੱਚੋਂ ਮਤਲਬ ਕਿ ਗਲਤੀ ਹੋ ਕਿੱਦਾਂ ਗਈ?
ਹਾਂ, ਮੈਨੂੰ ਨਹੀਂ ਪਤਾ।
ਗਲਤ ਸਰਟੀਫਿਕੇਟ ਲੱਗ ਕੇ ਕਿੱਦਾਂ ਮਤਲਬ ਕਿ ਜਿਹੜੀ ਰਜਿਸਟਰੀ ਹੋ ਗਈ ਜ਼ਮੀਨ ਦੀ?
ਉਹ ਤਾਂ ਬੀਬੀ ਨੇ ਕੀਤੀ ਉਹ ਗਲਤੀ, ਉਹਨੇ ਦੇਤਾ ਸਰਟੀਫਿਕੇਟ ਪਹਿਲਾਂ, ਉਹਨੇ ਦੱਸਤਾ ਵੀ ਮੇਰੇ ਆਹ ਵਾਰਸ ਹੈ,
ਹੂੰ।
ਲੇਡੀ ਜਿਹਨੇ ਇੰਤਕਾਲ ਕਰਾਇਆ, ਉਸ ਪਿੰਡ ਵਿੱਚ ਉਸੇ ਨਾਂ ਦੇ ਦੋ ਬੰਦੇ ਸੀਗੇ, ਜਿੰਨਾ ਕਿ ਮੈਨੂੰ ਪਤਾ, ਕਿਉਂਕਿ ਮੈਂ
ਉਹਦੇ ਚ ਵੇਚਣ ਦਾ ਅਧਿਕਾਰ ਵੀ ਪਾਵਰ ਅਟਰਨੀ ਦੇ ਵਿੱਚ ਹੈ ਨਹੀਂਗਾ, ਉਹਦੇ ਬਾਵਜੂਦ ਵੀ ਜਿਹੜੀ
ਉਹਦੀ ਵੀ ਮੈਂ ਰਿਪੋਰਟ ਬਣਾ ਕੇ ਭੇਜਤੀ ਸੀ, ਸਾਰੀ ਭੇਜੀ ਹੈ ਰਿਪੋਰਟ, ਸਾਰੀ ਭੇਜੀ ਹੈ।
ਹੂੰ
2 ਪੇਜਾਂ ਦੀ, 3 ਪੇਜਾਂ ਦੀ ਰਿਪੋਰਟ ਬਣਾ ਕੇ ਬੰਦੇ ਦੇ ਖਿਲਾਫ ਲਿਖਿਆ, ਲੰਬੜਦਾਰ ਦੇ ਖਿਲਾਫ, ਜਿਹਨੇ ਲੰਬੜਦਾਰ ਨੇ ਤਸਦੀਕ ਕੀਤਾ ਖਾਲਸਪੁਰ ਦਾ, ਉਹਦਾ ਸਾਰਾ ਲਿਖ ਕੇ ਭੇਜਿਆ ਪੂਰਾ ਰਿਪੋਰਟ।
ਹੂੰ ਹੂੰ
ਕਾਰਵਾਈ ਨੂੰ ਬ੍ਰੇਕਾਂ ਕਿੱਥੇ ਲੱਗ ਜਾਂਦੀਆਂ?
ਕਾਰਵਾਈ ਹੁਣ ਮੈਂ ਕੀ ਕਹਿ ਸਕਦਾ, ਮੈਂ ਤਾਂ ਲਿਖ ਕੇ ਭੇਜਿਆ ਸਾਰਾ, 2-3 ਪੇਜਾਂ ਦੀ ਰਿਪੋਰਟ ਭੇਜੀ ਹੈ ਜੀ ਮੇਰੀ, ਐਸਡੀਐਮ ਸਾਹਿਬ ਨੂੰ ਭੇਜੀ ਹੈ ਮੈਂ
ਇਹ ਰੈਵਨਿਊ
ਨਹੀਂ, ਜਿਹੜੀ ਇੱਥੇ ਆਪਣੇ ਉਹ 'ਚ ਲਿਖਿਆ ਹੋਇਆ ਕਲਰਕ ਵਗੈਰਾ ਕੋਈ ਆਪਣੇ ਮਾਲ ਮਹਿਕਮੇ ਦੇ।
ਰਿਪੋਰਟ। ਦੇਖਣਾ ਚਾਹੀਦਾ ਸੀਗਾ, ਅਗਲੇ ਨੇ ਕੀ ਕੀਤਾ, ਵੈਰੀਫਿਕੇਸ਼ਨ ਵੀ ਨਾਲ ਹੀ ਲਾਤੀ ਸੀਗੀ, ਜਿਹੜੀ ਉੱਥੋਂ ਵੈਰੀਫਿਕੇਸ਼ਨ ਕਰਾ ਕੇ ਲਿਆਏ ਨਾ।
ਹਾਂ, ਹਾਂਜੀ।
ਜਿਹੜੀ ਆਪਾਂ ਕੀ ਕਰਦੇ ਹਾਂ, ਜਦੋਂ ਕੋਈ ਸਾਡੇ ਕੋਲ ਮੁਖਤਿਆਰਨਾਮੇ ਨਾਲ ਬਾਹਰਲੀ ਸਟੇਟ ਦੀ ਜਾਂ ਕੋਈ ਰਜਿਸਟਰੀ ਆਉਂਦੀ ਹੈ, ਅਸੀਂ ਉਹਦੀ ਵੈਰੀਫਿਕੇਸ਼ਨ ਕਰਨਾ ਉਸ ਪਾਵਰ ਅਟਾਰਨੀ ਦੀ।
ਹੂੰ।
ਉਹ ਵੈਰੀਫਿਕੇਸ਼ਨ ਵੀ ਨਾਲ ਹੀ ਸੀਗੀ ਵੀ ਹਾਂ ਵੀ ਇਹ ਪਾਵਰ ਅਟਾਰਨੀ ਸਾਡੇ ਰਜਿਸਟਰਡ ਹੋਈ ਹੈ ਨਾ। ਜਿਹਨੇ ਸ਼ੈਤਾਨੀ ਕੀਤੀ ਉਹਨੇ ਮੌਕਾ ਹੀ ਨਹੀਂ ਦਿੱਤਾ ਇੱਥੇ ਤੱਕ ਵੀ ਜਾਣ ਦਾ ਵੀ ਦੇਖੋ ਕੋਈ ਰਿਕਾਰਡ ਖੋਲੋ।
ਉਹ ਵੈਰੀਫਾਈ ਤਾਂ ਕਰਨਾ ਚਾਹੀਦਾ।
ਵੈਰੀਫਿਕੇਸ਼ਨ ਵੀ ਨਾਲ ਹੀ ਲੈ ਕੇ ਆਏ ਵੀ ਆਹ ਦੇਖੋ ਜੀ, ਸਾਡੀ ਇਸ ਪਾਵਰ ਅਟਾਰਨੀ ਦੀ ਵੈਰੀਫਿਕੇਸ਼ਨ ਵੀ ਅਸੀਂ ਲਏ ਨਾਲ, ਉਹ ਨਾਲ ਹੀ ਲਾ ਕੇ ਭੇਜੀ, ਜੋ ਮੇਰੇ ਟਾਈਮ ਤੋਂ ਪਹਿਲਾਂ ਦੀ ਹੋਈ ਆ। I don't know.
Verification ਤਾਂ ਹੋ ਗਈ, ਪਰ ਉਹ ਰਜਿਸਟਰੀਆਂ ਏਦਾਂ ਹੋਣ ਲੱਗ ਜਾਣ।
ਨੂੰ ਜਿਉਂਦੇ ਨੂੰ ਮਰਿਆ ਦਿਖਾ ਕੇ ਉਹਦੀ ਜ਼ਮੀਨ ਹੜੱਪ ਲਈ ਜਾਵੇ, ਇਹ ਮਾਫੀਆ ਦਾ ਬੜਾ ਕੰਟਰੋਲ ਆ।
ਹਾਂ, ਹੈ ਤਾਂ ਗਲਤ ਆ, ਗਲਤ ਆ, ਗਲਤ। ਇਹ ਹੈ ਤਾਂ ਕਿਸੇ ਮਾਫੀਆ ਦਾ ਹੀ ਕੰਮ ਹੈ। ਤਾਂ ਮੈਂ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਵੀ ਮਾਫੀਆ ਨੇ ਕਿਸੇ ਨੇ ਕੀਤੀ ਸ਼ੈਤਾਨੀ, ਕੋਈ ਜਿਹੜੇ ਪੁਰਾਣੇ ਜਿਹੜੇ ਨਿਗਾਹ ਰੱਖਦੇ ਆ ਆਲੇ ਦੁਆਲੇ ਕਿੱਥੇ।
ਅੱਛਾ, ਵੱਡੀ ਗੱਲ ਬੇਲੀ ਵਾਲੇ ਕੇਸ 'ਚ ਇਹ ਆ ਜਿਹੜਾ।
ਇਹ ਸਾਰਾ ਕੁਝ ਆਨਲਾਈਨ ਅੱਜ ਕੱਲ੍ਹ, ਆਨਲਾਈਨ ਜੋ ਮਰਜ਼ੀ ਚੈੱਕ ਕਰ ਲਓ ਤੁਸੀਂ, ਆਪ ਖੋਲ ਕੇ ਜਿਹਦਾ ਮਰਜ਼ੀ ਖਾਤਾ ਚੈੱਕ ਕਰ ਲਓ, ਜਿਹੜੀ ਮਰਜ਼ੀ ਪਿੰਡ ਦੀ ਫਰਦ ਚੈੱਕ ਕਰ ਲਓ, ਸਾਰਾ ਕੁਝ ਆਨਲਾਈਨ ਆ ਨਾ, ਆਨਲਾਈਨ ਤਾਂ ਸਾਰਾ ਕੁਝ ਹੀ ਆ, ਤੁਸੀਂ ਖੋਲ ਲਓ।
ਨਹੀਂ, ਆਨਲਾਈਨ ਕਰਕੇ
ਬਾਕੀ ਜਿਹੜਾ ਮਾਫੀਆ ਜਿਹਨੇ ਕੰਮ ਕਰਨਾ ਉਹਦਾ ਫਿਰ ਕੰਮ ਹੀ ਇਹ ਹੈ। ਜਿਹੜੇ ਫਿਰ ਇਹ ਕੰਮ ਕਰਦੇ ਉਹਨਾਂ ਦਾ ਤਾਂ ਕੰਮ ਹੀ ਫਿਰ ਇਹੀ ਹੈ ਨਾ ਵੀ ਕਿੱਥੇ ਕੀ ਪਿਆ, ਕਿੱਥੇ ਕੀ ਪਿਆ, ਗੇੜੇ ਮਾਰੋ, ਉਹ ਕਰੋ।
ਨਹੀਂ, ਫਿਰ ਇਹ ਫਿਰ ਜਿਹੜਾ।